ਦਿਲ ਤਾਂ ਕੋ 100 ਦਾ ਫੇਰ ਮੋੜਾ ਇੱਕ ਪਾਸੇ ਇਹ ਸਭ ਤੋਂ ਪ੍ਰਮੁੱਖ ਗੱਲ ਹੈ ਦੇਖਿਓ ਸਰ ਇੱਧਰ ਹੀ ਸਕੂਲ ਡਿਪਾਰਟਮੈਂਟ ਦਾ ਕੇਵੀ ਕੇ ਵਾਲਾ ਕਰਨ ਗੁਰਦੇਤ ਸਿੰਘ ਸੇਖੋਂ ਜੀ ਐਮਐਲਏ ਸਾਹਿਬ ਲੋਕਲ ਔਰ ਸਾਡੇ ਡਿਪਟੀ ਕਮਿਸ਼ਨਰ ਐਸਐਸਪੀ ਔਰ ਸਾਡੇ ਬਹੁਤ ਸਾਰੇ ਜਿਹੜੇ ਸੀਨੀਅਰ ਡਿਪਟੀ ਅਫਸਰ ਨਾਲ ਹਾਜ਼ਰ ਹੋਇਆ ਜੀ ਜਿਹੜਾ ਸਾਡੇ ਮਾਨਯੋਗ ਨੈਸ਼ਨਲ ਕੰਵੈਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਨੇ ਇਹ ਲੋਜਾਨੇ ਤੋਂ ਯੁੱਧ ਨਸ਼ਾ ਵਿਰੋਧੀ ਸ਼ੁਰੂਆਤ ਕੀਤੀ ਸੀ ਉਹਦੇ ਵਾਸਤੇ ਮੈਂ ਸਾਰੇ ਜ਼ਿਲ੍ਹਿਆਂ ਦਾ ਟੂਰ ਕਰ ਰਿਹਾ ਤੇ ਇਸ ਵੇਲੇ ਮੈਂ ਫਰੀਦਕੋਟ ਆ ਤੇ ਇਹਦੇ ਵਿੱਚ ਅਸੀਂ ਇੱਥੇ ਸਾਡੇ ਕੋਲੇ 60 ਬੈੱਡ ਸੀਗੇ ਡੀ ਐਡਿਕਸ਼ਨ ਦੇ ਵਿੱਚ ਤੇ ਅੱਜ ਅਸੀਂ ਵਧਾ ਕੇ ਉਹਨਾਂ ਨੂੰ 300 ਬੈੱਡ ਕੀਤੇ ਆ ਤਾਂ ਕਿ ਕਿਸੇ ਨੂੰ ਵੀ ਇਲਾਜ ਦੇ ਵਿੱਚ ਕਿਸੇ ਕਿਸਮ ਦੀ ਦਿੱਕਤ ਨਾ ਆਵੇ ਇਸ ਤੋਂ ਸਾਰੇ ਜਿਹੜੇ ਸਾਡੇ ਓਟ ਸੈਂਟਰ ਹੈ ਬਹੁਤ ਅੱਛੇ ਚੱਲ ਰਹੇ ਆ ਔਰ ਲੋਕਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਔਰ ਲੋਕਾਂ ਨੂੰ ਵਿਸ਼ਵਾਸ ਹੋ ਰਿਹਾ ਔਰ ਇਹ ਜਿਹੜੀ ਯੋਧ ਨਸ਼ੇ ਵਿਰੋਧ ਮਹਿੰਮ ਹੈ ਪੰਜਾਬ ਸਰਕਾਰ ਦੀ ਇਹ ਨਸ਼ੇ ਕਰਨ ਵਾਲਿਆਂ ਵਾਸਤੇ ਤਾਂ ਵਰਦਾਨ ਸਾਬਤ ਹੋ ਹੀ ਰਹੀ ਹੈ ਨਾਲ ਹੀ ਨਾਲ ਜਿਹੜਾ ਹੈਗਾ ਉਹ ਜਿਹੜਾ ਜੁਰਮ ਹੈ क्राइम ਹੈ ਜਿਹੜਾ ਪੈਕਟਿਕ क्राइम ਹੈ 스내ਚਿੰਗਸ ਹੋਰ ਜਿੰਨਾ ਵੀ ਤੁਹਾਡੇ ਲੁੱਟਾਕੂ ਆ ਉਹਦੇ ਉਹ ਉਹ ਉਹਨੂੰ ਵੀ ਥਾਂ ਪੈ ਰਹੀ ਆ ਔਰ ਇਹਦੇ ਨਾਲ ਨਾਲ ਜਿਹੜਾ ਸਾਡਾ ਜਿਵੇਂ ਚਾਹੇ ਸਾਡੀਆਂ ਜੇਲ੍ਹਾਂ ਹੈਗੀਆਂ ਜਿਹੜੀਆਂ ਓਵਰਕਰਾਊਡਡ ਹੈ ਉਹਦੇ ਚ ਜ਼ਿਆਦਾ ਜਿਹੜੀ ਓਵਰਕਰਾਊਡਿੰਗ ਹੈ ਉਹ ਜਿਹੜੇ ਡਰਗ ਰਿਲੇਟਿਡ ਕੇਸਸ ਆ ਉਹਦੇ ਕਰਕੇ ਆ ਤੇ ਜੁਡੀਸ਼ਰੀ ਉੱਤੇ ਵੀ ਲੋਡ ਘਟੇਗਾ ਔਰ ਸਮਾਜ ਨੂੰ ਇਹਦੇ ਲੰਬੇ ਸਮੇਂ ਦੇ ਵਿੱਚ ਬਹੁਤ ਫਾਇਦੇ ਹੋਣਗੇ ਕਿ ਜਦੋਂ ਬੱਚੇ ਨਸ਼ਾ ਛੱਡ ਕੇ ਕੰਮ ਤੇ ਲੱਗਣਗੇ ਪ੍ਰੋਡਕਟਿਵਿਟੀ ਵਧੇਗੀ ਔਰ ਇਹਦੇ ਵਾਸਤੇ ਅਸੀਂ ਕੰਪਰੀহেনਸਿਵ ਥਿਊ ਲੈ ਕੇ ਜਿਸ ਤਰ੍ਹਾਂ મે ਦੱਸਿਆ ਵੀ 300 ਜਿਹੜੇ ਅਸੀਂ ਡੀ ਐਡਿਕਸ਼ਨ ਬੈਡਸ ਪਲੱਸ ਰੀ ਹੈਬ ਤੇ ਇਹਦੇ ਨਾਲ ਅਸੀਂ ਸਕਿੱਲ ਡਵੈਲਪਮੈਂਟ ਜਿਹੜੇ ਬੱਚੇ ਸਾਡੇ ਕੋਲੇ ਆਣਗੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਉਹ ਲਿਕਵਿਡ ਮੈਥਡ ਆਨ ਥੈਰੇਪੀ ਸ਼ੁਰੂ ਕਰ ਰਹੇ ਹਾਂ ਔਰ ਔਰਲ ਸਬਸਟੀਟਿਊਸ਼ਨ ਥੈਰੇਪੀ ਸਾਡੀ ਆਲਰੇਡੀ ਚੱਲ ਰਹੀ ਹੈ ਉਹਦੇ ਨਾਲ ਕੀ ਹੋਏਗਾ ਕਿ ਇੱਕ ਤਾਂ ਬੱਚੇ ਐਚਆਈਵੀ ਤੋਂ ਮਤਲਬ ਜਿਹੜਾ ਹੈਗਾ ਤੁਹਾਡਾ ਐਡਸ ਦੀ ਬਿਮਾਰੀ ਤੋਂ ਕਾਲੇ ਪੀੜੀਏ ਤੋਂ ਬਚਣਗੇ ਤੇ ਦੂਜੀ ਗੱਲ ਹੈ ਕਿ ਜਦੋਂ ਨਸ਼ਾ ਛੱਡਣਗੇ ਕੰਮ ਸਿੱਖਣਗੇ ਤੇ ਅਸੀਂ ਇਸੇ ਤਰ੍ਹਾਂ ਇੰਡਸਟਰੀ ਦੇ ਨਾਲ ਕਿਹੜੇ-ਕਿਹੜੇ ਉਹਨਾਂ ਨੂੰ ਸਕਿੱਲ ਚਾਹੀਦੇ ਆ ਸੌਫਟ ਸਕਿੱਲ ਕਿਹੜੇ-ਕਿਹੜੇ ਆ ਖੇਤੀਬਾੜੀ ਤੇ ਦਾਰਤ ਕਡੇ ਕਡੇ ਆ ਆਰਟੀਆਈ ਦੇ ਕਡੇ ਕਡੇ ਸਿੱਖ ਸਕਦੇ ਉਹਨਾਂ ਸਾਰਿਆਂ ਨਾਲ ਕੋਆਰਡੀਨੇਟ ਕਰਕੇ ਇੱਕ ਡਿਸਟ੍ਰਿਕਟ ਲੈਵਲ ਤੇ ਕੋਆਰਡੀਨੇਸ਼ਨ ਕਮੇਟੀਜ਼ ਬਣਾ ਕੇ ਤੇ ਉਹਨਾਂ ਨੂੰ ਪਹਿਲਾਂ ਕੰਮ ਸਿਖਾ ਕੇ ਤੇ ਫਿਰ ਉਹਨਾਂ ਨੂੰ ਕੰਮ ਸ਼ੁਰੂ ਕਰਾਉਣਾ ਉਹਦੇ ਵਾਸਤੇ ਜਿਵੇਂ ਖੇਤੀਬਾੜੀ ਵਿੱਚ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜਿਹਦੇ ਵਿੱਚ 2 ਲੱਖ ਤੋਂ ਲੈ ਕੇ 25 ਲੱਖ ਰੁਪਏ ਤੱਕ ਜਿਹੜਾ ਹੈਗਾ ਉਹ ਉਹਨਾਂ ਨੂੰ ਲੋਨ ਮਿਲਦਾ ਔਰ ਉਹਦੇ ਵਿੱਚ ਮੇਜਰ ਕੰਪੋਨੈਂਟ ਸਬਸਿਡੀ ਹੈ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਕੀਮਾਂ ਹੋਰ ਵੀ ਜੜੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਆਪਣੇ ਕੋਈ ਬੰਦਾ ਆਪਣਾ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ ਚਾਹੇ ਕੋਈ ਛੋਟਾ ਮੋਟਾ ਉਹਦਾ ਆਪਣਾ ਕੋਈ ਐਂਟਰਪ੍ਰਾਈਜ਼ ਹੋਵੇ ਜਾਂ ਕੋਈ ਆਪਣੀ ਵਾਸ ਖਰੀਦਣਾ ਚਾਹੁੰਦਾ ਸੋ ਉਹਨਾਂ ਸਾਰਿਆਂ ਵਾਸਤੇ ਜਿਹੜਾ ਹੈਗਾ ਉਹ ਲੋਨ ਦੀ ਫੈਸਿਲਿਟੀ ਵੀ ਕਰ ਰਿਹਾ ਸੋ ਇੱਕ ਕੰਪਰੀਹੈਂਸਿਵ ਪੈਕੇਜ ਹੈ ਕਿ ਨਸ਼ਾ ਛੁਡਾਣਾ ਫਿਰ ਕੰਮ ਤੇ ਲਾਣਾ ਤੇ ਉਹਦੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਕੰਮ ਸਿਖਾ ਕੇ ਉਹਨੂੰ ਕੰਮ ਤੇ ਲਾਣਾ ਤੇ ਦੂਜੇ ਪਾਸੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਦੇ ਨਾਲ ਪੁਲਿਸ ਵੱਲੋਂ ਜਿਹੜੀ ਸਖਤੀ ਹੈ ਉਹ ਪੂਰੀ ਵਰਤੀ ਜਾਂਦੀ ਹੈ ਇਸ ਤਰ੍ਹਾਂ ਵਰਤੀ ਜਾਂਦੀ ਰਹੇਗੀ ਤੇ ਉਹਦਾ ਵੀ ਬਹੁਤ ਅੱਛਾ ਰਿਜ਼ਲਟ ਆ ਰਿਹਾ ਕਿ ਜਿਹੜੇ ਪਹਿਲਾਂ ਛੋਟੇ-ਮੋਟੇ ਕਹਿੰਦੇ ਸੀ ਹੁਣ ਵੱਡੇ ਸਮੱਗਰ ਬਹੁਤ ਸਾਰੇ ਜਿਹੜੇ ਦੂਜੇ ਬੰਦੇ ਵੀ ਫੜੇ ਜਾ ਰਹੇ ਆ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਰਵਿੰਦ ਕੇਜਰੀ ਉਹਨਾਂ ਨੇ ਜਿਹੜੀ ਪਿਛਲੇ ਬਹੁਤ 3-4 ਦਹਾਕਿਆਂ ਤੋਂ ਸਿਆਸੀ ਪੋਸਟ ਪੜਾਈ ਸੀ ਜਿਹੜੀ ਕਿ ਪੋਲੀਟੀਕਲ ਪੈਟਰੋਨੇਜ ਸੀ ਨਸ਼ਿਆਂ ਦੇ ਬਿਜ਼ਨਸ ਦੀ ਉਹ ਸਾਰੇ ਖਤਮ ਕਰਤੀ ਆ ਹੁਣ ਇਸ ਵੇਲੇ ਕੋਈ ਪੋਲੀਟੀਕਲ ਪੈਟਰੋਨੇਜ ਨਹੀਂ ਹੈ ਔਰ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਦੀ ਹਾਲਤ ਇੱਥੇ ਤੱਕ ਪਹੁੰਚ ਗਈ ਆ ਕਿ ਪਾਕਿਸਤਾਨ ਤੋਂ ਡਰੋਨ ਆਂਦੀ ਸੀ ਨਸ਼ਾ ਸੁੱਟ ਕੇ ਜਾਂਦੀ ਸੀ ਉਹਦੇ ਚ 70% ਰਿਡਕਸ਼ਨ ਹੋਈ ਆ ਜੀ 70% ਘਟ ਜਾਂਦੀ ਆ ਤੇ ਜੇ ਕੋਈ ਪੈਕਟ ਸ਼ੁੱਟ ਵੀ ਜਾਂਦਾ ਉਹਨੂੰ ਚੱਕਣ ਨਹੀਂ ਜਾਂਦਾ ਕੋਈ ਵੀ ਉਹ ਕਹਿੰਦਾ ਜੀ ਚੱਕਣ ਕਿਉਂ ਨਹੀਂ ਜਾਂਦੇ ਕਹਿੰਦਾ ਜੀ ਜਿਹੜੀ ਪੰਜਾਬ ਪੁਲਸ ਆ ਗਿੱਟੇ ਸਿੱਖ ਦਿੰਦੀ ਆ ਪਿੱ ਸੋ ਇੱਕ ਜਿਹੜਾ ਇੱਕ ਫੀਅਰ ਆਫ ਗੋਡ ਤੇ ਫੀਅਰ ਆਫ ਪੁਲਿਸ ਜਿਹੜਾ ਜਿਹੜਾ ਸਕਿਉਰਿਟੀ ਜੈਂਸੀਸ ਦਾ ਉਹ ਜਿਹੜੇ ਨਸ਼ਾ ਤਸਕਰ ਸੀ ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਹੈਗਾ ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ ਉਹ ਜਾਂ ਤਾਂ ਪੰਜਾਬ ਛੱਡ ਕੇ ਭੱਜ ਰਿਹਾ ਤੇ ਜਾਂ ਉਹ ਇਹ ਕੰਮ ਛੱਡ ਰਿਹਾ ਸੋ ਇਹ ਓਵਰਆਲ ਜਿਹੜਾ ਇਹਨੂੰ ਬਹੁਤ ਭਰਮਾ ਹੰਗਾਰਾ ਮਿਲ ਰਿਹਾ ਲੋਕਾਂ ਲੋਕਾਂ ਵੱਲੋਂ ਵੀ ਖਾਸ ਕਰਕੇ ਮਾਤਾਵਾਂ ਵੱਲੋਂ ਤੇ ਭੈਣਾਂ ਵੱਲੋਂ ਉਹ ਉਹ ਬਹੁਤ ਜ਼ਿਆਦਾ ਅਸੀਸਾਂ ਦਿੰਦੀਆਂ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੂੰ ਔਰ ਪੁਲਿਸ ਨੂੰ ਔਰ ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਤੁਸੀਂ ਇਹ ਬਹੁਤ ਨੇਕ ਕੰਮ ਕਰਦੇ ਹੋ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਇਸ ਨਾਮਰਾਦ ਜਿਹੜੀ ਹੈਗੀ ਆ ਾਲਾਮਤ ਉਹ ਤੁਸੀਂ ਬਚਾ ਰਹੇ ਹੋ ਤੇ ਇਹ ਸਾਡਾ ਜਿਹੜਾ ਮੁੱਖ ਕੰਮ ਹੈ ਜੀ ਉਹ ਹੈਗਾ ਕਿ ਬੱਚਿਆਂ ਨੂੰ ਨਸ਼ੇ ਛੁਡਾਉਣਾ ਕੰਮ ਸਿਖਾਉਣਾ ਤੇ ਕੰਮ ਤੇ ਲਾਣਾ ਤੇ ਦੂਜਾ ਜਿਹੜਾ ਮੇਰੇ ਮਿਸ਼ਨ ਦਾ ਪਾਰਟ ਆ ਜਿਹਦੇ ਕਰਕੇ ਮੈਂ ਸਾਰੇ ਪੰਜਾਬ ਦਾ ਟੂਰ ਕਰ ਰਿਹਾ ਉਹ ਹੈਗਾ ਕਿ ਡੇਂਗੂ ਚਿਕਨਗੁਨੀਆ ਮਲੇਰੀਆ ਡਾਇਰੀਆ ਤੁਹਾਡੇ ਜਿਸ ਤਰ੍ਹਾਂ ਹੋ ਗਿਆ ਵੀ ਕੋਲਰਾ ਵਗੈਰਾ ਇਹ ਜਦੋਂ ਬਰਸਾਤ ਆਂਦੀ ਆ ਬਾਰਿਸ਼ਾ ਸ਼ੁਰੂ ਹੁੰਦੀ ਆ ਇੱਕ ਬਾਰਿਸ਼ ਪੈ ਗਈ ਆ ਤੇ ਉਹਦੇ ਵਿੱਚ ਇਹ ਬਿਮਾਰੀਆਂ ਬਹੁਤ ਵਧ ਜਾਂਦੀਆਂ ਆ ਔਰ ਐਮਜ਼ ਦੀ ਸਟੱਡੀ ਹੋਈ ਸੀ ਜੀ ਆਲ ਇੰਡੀਆ ਇੰਸਟੀਚਿਊਟ ਦੀ ਕਿ 10 ਦੇ ਵਿੱਚੋਂ 8 ਬੰਦੇ ਜਦੋਂ ਕੋਈ ਬੰਦਾ ਬਿਮਾਰ ਹੋ ਜਾ ਕਿਸੇ ਨੂੰ ਡੈਂਗੂ ਹੋ ਜਾ ਚਿਕਨਗੁਨੀਆ ਹੋ ਜਾ ਕਿਸੇ ਦਾ ਕਿਸੇ ਨੂੰ ਲੱਕਵਾ ਹੋ ਜਾ ਕਿਸੇ ਨੂੰ ਹਾਰਟ ਅਟੈਕ ਹੋ ਜਾ ਤੇ ਉਹਨੂੰ ਹਸਤਾਚ ਪ੍ਰਾਈਵੇਟ ਹਸਤਾਚ ਚ ਇਲਾਜ ਕਰਾਣਾ ਪਵੇ ਜੇ ਤੇ ਜਿਹੜੇ ਉਹਨਾਂ ਨੂੰ ਆਪਣੇ ਕੋਲੋਂ ਪੈਸੇ ਖਰਚਨੇ ਪੈਂਦੇ ਆਪਣੀ ਜੇਬ ਚੋਂ ਖਰਚਨੇ ਪੈਂਦੇ ਆ ਆਊਟ ਆਫ ਪਾਕਟ ਐਕਸਪੈਂਸਸ ਓਨ ਹੈਲਥ ਕਰਕੇ ਉਹਦੇ ਸਲਿੱਪ ਬਲੋ ਦਾ ਪਾਵਰਟੀ ਲਾਈਨ ਉਹ ਗਰੀਬੀ ਦੀ ਰੇਖਾ ਤੋਂ نیچے ਚਲੇ ਜਾਂਦੇ ਆ ਤੇ ਉਹਦੇ ਵਾਸਤੇ ਅਸੀਂ ਜਿਹੜਾ ਹੈਗਾ ਅਸੀਂ ਇਹਦੀ ਰੋਕਥਾਮ ਵਾਸਤੇ ਪਿਛਲੀ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਂਪੇਨ ਸ਼ੁਰੂ ਕੀਤੀ ਸੀ ਹਰ ਸ਼ੁੱਕਰਵਾਰ ਡੈਂਗੂ ਦਿਵਸ ਤੇ ਉਹਨੂੰ ਅਸੀਂ ਇਸ ਵਾਰੀ ਜਿਹੜਾ ਹੈਗਾ ਹੋਰ 50% ਸਾਡੇ ਜਿਹੜੀ ਰਿਡਕਸ਼ਨ ਹੋਈ ਸੀ ਡੈਂਗੂ ਕੇਸਸ ਦੇ ਵਿੱਚ ਡੈਥਸ ਬਹੁਤ ਘੱਟ ਹੋਈਆਂ ਪਿਛਲੀ ਵਾਰੀ ਤੇ ਇਸ ਵਾਰੀ ਅਸੀਂ 80% ਰਿਡਕਸ਼ਨ ਵਾਸਤੇ ਜਿੰਨੇ ਸਾਡੇ ਕੋਲੇ ਨਰਸਿੰਗ ਸਟੂਡੈਂਟਸ ਹੈ ਫਾਰਮੇਸੀ ਦੇ ਸਟੂਡੈਂਟਸ ਹੈ ਜਾਂ ਫਿਜ਼ੀਓਥੈਰੇਪੀ ਦੇ ਪੈਰਾਮੈਡਿਕਸ ਦੇ ਸਟੂਡੈਂਟ ਹੈ ਉਹਨਾਂ ਨੂੰ ਮਾਸਟਰ ਟ੍ਰੇਨਰ ਐਜ਼ ਬਲੀਡਿੰਗ ਚੈਕਰ ਤਾਕਿ ਉਹ ਲਾਰਵਾ ਕਿੱਥੇ ਹੁੰਦਾ ਲੋਕਾਂ ਨੂੰ ਸਮਝਾ ਸਕਣ ਉਹ ਮਾਸਟਰ ਟ੍ਰੇਨਰ ਸਾਡੇ ਟ੍ਰੇਨ ਹੋ ਗਏ ਆ ਤਕਰੀਬਨ ਤੇ ਉਹ ਜਾ ਕੇ ਹੁਣ ਸਕੂਲ ਟੀਚਰਸ ਨੂੰ ਕਾਲਜ ਟੀਚਰਸ ਨੂੰ ਟ੍ਰੇਨ ਕਰਨਗੇ ਤੇ ਉਹ ਬੱਚਿਆਂ ਨੂੰ ਟ੍ਰੇਨ ਕਰਨਗੇ ਤੇ ਜਿਹੜਾ ਬੱਚਾ ਜਾ ਕੇ ਲੱਭੇਗਾ ਕਿ ਉਹਨਾਂ ਦੀ ਫ੍ਰਿਜ ਦੇ ਜਿਹੜੀ ਟ੍ਰੇ ਆ ਉਹਦੇ نیچے ਮੱਛਰ ਪੈਦਾ ਹੋ ਰਿਹਾ ਜਿਹੜਾ ਲਾਰਵਾ ਪੈਦਾ ਹੋ ਰਿਹਾ ਜਾਂ ਜਿਹੜਾ ਉਹਨਾਂ ਨੇ ਡੇਜ਼ਰਟ ਕੂਲਰ ਲਾਇਆ ਹੋਇਆ ਉਹਦੇ ਵਿੱਚ ਹੋ ਰਿਹਾ ਜਾਂ ਜਿਹੜੇ ਪੰਜ ਸਿਆਲੀ ਕਟੋਰੇ ਰੱਖਦੇ ਉਹਦੇ ਚ ਉਹਨੂੰ ਹਫ਼ਤੇ ਵਿੱਚ ਇੱਕ ਵਾਰ ਸੁਕਵਾ ਦੇਣਾ ਫਿਰ ਸੁਕਾ ਕੇ ਪਾਣੀ ਪਾ ਦੇਣਾ ਫਿਰ ਉਹ ਨਹੀਂ ਹੁੰਦਾ ਤੇ ਜੇ ਇੱਕ ਤੇ ਸਟੈਗਨੈਂਟ ਵਾਟਰ ਹੈ ਜੇ ਬਹੁਤ ਵੱਡਾ ਟੱਬਾ ਹੈ ਉਹਦੇ ਚ ਅਸੀਂ ਗਮੂਸੀਆ ਫਿਸ਼ ਸਿਹਤ ਮਹਿਕਮਾ ਉਹ ਮੱਛੀ ਦਿੰਦਾ ਇਹ ਸਾਰੀ ਜਿਹੜੀ ਕਾਰਵਾਈ ਅਸੀਂ ਇਹ ਦੀ ਵੀ ਸ਼ੁਰੂਆਤ ਕਰ ਰਿਹਾ ਮੈਂ ਲਾਂਚ ਕਰ ਰਿਹਾ ਇਹ ਵੀ ਇਸ ਤੋਂ ਸવાય ਜਿਹੜੀਆਂ ਗੰਦੇ ਪਾਣੀ ਨਾਲ ਜੇ ਇੱਕ ਤੇ ਮਿਕਸਿੰਗ ਹੁੰਦੀ ਆ ਅੱਜ ਸਾਰੀ ਜਿਹੜੀ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੀ ਜਿਹਦੇ ਚ ਵਾਟਰ ਸਪਲਾਈ ਸੈਨੀਟੇਸ਼ਨ ਵਾਲੇ ਅਰਬਨ ਲੋਕਲ ਬਾਡੀਜ਼ ਵਾਲੇ ਰੂਰਲ ਡਿਵੈਲਪਮੈਂਟ ਐਂਡ ਪੰਚਾਇ ਐਜੂਕੇਸ਼ਨ ਡਿਪਾਰਟਮੈਂਟ ਸਾਰਿਆਂ ਨੇ ਹਿੱਸਾ ਲਿਆ ਔਰ ਸਾਰਿਆਂ ਨੂੰ ਜਿਹੜਾ ਹੈਗਾ ਕੋਆਰਡੀਨੇਟਡ ਐਫਰਟ ਦੇ ਨਾਲ ਪਾਣੀ ਦੀ ਸੈਂਪਲਿੰਗ ਹੋ ਰਹੀ ਹੈ ਟੈਸਟਿੰਗ ਹੋ ਰਹੀ ਹੈ ਜਿੱਥੇ ਪੋਜ਼ਿਟਿਵ ਆ ਰਿਹਾ ਉੱਥੇ ਫਾਲਟ ਲੱਭ ਕੇ ਫਿਰ ਉਹਨੂੰ ਰੈਕਟੀਫਾਈ ਕਰਕੇ ਵੀ ਮਿਕਸਿੰਗ ਕਿੱਥੇ ਹੋ ਰਹੀ ਹੈ ਪਹਿਲਾਂ ਲੱਭਣਾ ਸੀਵਰੇਜ ਦੀ ਪੀਣ ਵਾਲੇ ਪਾਣੀ ਨਾਲ ਮਿਕਸਿੰਗ ਕਿੱਥੇ ਹੁੰਦੀ ਹੈ ਫਿਰ ਉਹਨੂੰ ਟ੍ਰੀਟ ਕਰਨਾ ਔਰ ਉਹਦੀ ਜਿਹੜਾ ਲੋਡ ਪਵੇ ਤਾਂ ਕਲੋਰినੇਸ਼ਨ ਕਰਨਾ ਤਾਂ ਕਿ ਅਸੀਂ ਜਿਹੜੇ ਜਿੱਦਾਂ ਪਿਛਲੀ ਵਾਰੀ ਤੁਹਾਡੇ ਇੱਥੇ ਜਤੋਂ ਦੇ ਵਿੱਚ ਹੋਇਆ ਸੀ ਇੱਕ ਮੇਜਰ ਜਿਹੜਾ ਸੀਗਾ ਬ੍ਰੇਕਆਊਟ ਹੋਈ ਸੀ ਜਿਹੜੀ ਉਹਦੇ ਚ ਐ ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਡਾਇਰੈਕਟ ਡਿਜ਼ੀਜ਼ਸ ਦੀਆਂ ਹੋਈਆਂ ਸੀ ਉਹਨਾਂ ਨੂੰ ਉਹਨਾਂ ਦੀ ਰੋਕਥਾਮ ਵਾਸਤੇ ਹੁਣ ਤੋਂ ਅਸੀਂ ਤਿਆਰੀ ਕਰ ਰਹੇ ਹਾਂ ਸੋ ਇਹ ਵੈਕਟਰ ਬੋਰਨ ਵਾਟਰ ਬੋਰਨ ਡਿਜ਼ੀਜ਼ਸ ਤੇ ਨਸ਼ੇ ਯੁੱਧ ਨਸ਼ੇ ਵਿਰੋਧ ਨੂੰ ਲੈ ਕੇ ਜਿਹੜਾ ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਤੇ ਉਹਦੇ ਵਾਸਤੇ ਜਿਹੜੀ ਹੈਗੀ ਸਾਰੀ ਆਪਣੀ ਕੈਪੈਟੀ ਐਨਹਾਂਸਮੈਂਟ ਜਿਹੜੀ ਜਿਹੜੀ ਤੁਹਾਡੇ ਜਿਹੜਾ ਉਹਦੇ ਵਾਸਤੇ ਰਿਸੋਰਸ ਮੋਬਿਲਾਈਜੇਸ਼ਨ ਕੈਪੈਸਿਟੀ ਬਿਲਡਿੰਗ ਤੇ ਜਿਹੜੀ ਟ੍ਰੇਨਿੰਗ ਹੈ ਸਟਾਫ ਦੀ ਇਹ ਸਾਰਾ ਕੁਝ ਜਿਹੜਾ ਹੈਗਾ ਸਾਡਾ ਸਾਈਮਲਟੇਨਸਲੀ ਸਾਰਾ ਕੁਝ ਚੱਲ ਰਿਹਾ ਹੈਗਾ ਮੈਂ ਤੁਹਾਡਾ মিডিਆ ਦਾ ਵੀ ਧੰਨਵਾਦ ਕਰਦਾ ਕਿ ਸਾਡਾ ਇਹ ਜਿਹੜਾ ਮੈਸੇਜ ਆ ਇਹ ਕੱਲੇ-ਕੱਲੇ ਪਿੰਡ ਤੱਕ ਕੱਲੀ-ਕੱਲੀ ਗਲੀ ਤੱਕ ਪਹੁੰਚਾਓ ਔਰ ਤੁਸੀਂ ਪਹੁੰਚਾ ਵੀ ਰਹੇ ਹੋ ਤਾਂ ਕਿ ਜਿਹੜਾ ਜੇ ਕੋਈ ਬੰਦਾ ਨਸ਼ੇ ਦੀ ਦਲਦਲ ਚ ਫਸਿਆ ਹੋਇਆ ਜਾਂ ਕਿਸੇ وجہ ਦੇ ਨਾਲ ਉਹਨਾਂ ਨੂੰ ਕੋਈ ਪਾਣੀ ਸਪੀਂਣ ਵਾਲਾ ਸਾਥ ਨਹੀਂ ਮਿਲਦਾ ਜਾਂ ਕੋਈ ਮੱਛਰਾਂ ਦੀ ਦਿੱਕਤ ਆ ਕਿਉਂਕਿ ਅਸੀਂ ਫਿਊਮੇਗੇਸ਼ਨ ਵੀ ਸ਼ੁਰੂ ਕਰਤੀ ਆ ਆਪਨੇ ਸ਼ੁਰੂ ਕਰਤੀ ਆ ਤਾਂ ਉਹ ਨੇੜੇ ਦੇ ਸਿਹਤ ਕਰਮਚਾਰੀ ਦੇ ਨਾਲ ਜਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਜਿਹੜੇ ਲੋਕਾਂ ਦੇ ਚੁਣੇ ਹੋਏ ਪ੍ਰਤੀਨਿਧੀ ਐਮ ਐਲ ਏ ਜਾਂ ਹੋਰ ਵੀ ਸਾਡੇ ਜਿੰਨੇ ਵੀ ਵਰਕਰ ਆ ਉਹ ਸਾਰੇ ਸੇਵਾਦਾਰ ਆ ਕਿਸੇ ਨੂੰ ਵੀ ਤੁਸੀਂ ਸੰਪਰਕ ਕਰੋਗੇ ਕਿਸੇ ਕਿਸਮ ਦੀ ਤੁਹਾਨੂੰ ਜੜੀ ਦਿੱਕਤ ਨਹੀਂ ਆਣ ਦਿੱਤੀ ਜਾਏਗੀ ਆਉਣ ਵਾਲੇ ਦਿਨਾਂ ਚ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਾਰੇ ਪਰਿਵਾਰਾਂ ਨੂੰ 10 ਲੱਖ ਦੀ ਇੰਸ਼ੋਰੈਂਸ ਦਾ ਕਾਰਡ ਦਿੱਤਾ ਜਾਏਗਾ ਉਹ ਸਕੀਮ ਜਿਹੜੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਅਸੀਂ ਕੈਬਨਟ ਦੇ ਵਿੱਚ ਪਾਸ ਕਰ ਚੁੱਕੇ ਆ ਤੇ ਉਹ ਬਹੁਤ ਜਲਦੀ ਜੜੀ ਹੈਗੀ ਆ ਉਹ ਸਕੀਮ ਜੜੀ ਆ ਲਾਂਚ ਹੋਣ ਜਾ ਰਹੀ ਹੈ ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅੰਤਰੀ ਸਰ ਡੀਆਈਜੀ ਰਾਈਡਰ ਦਾ ਅੰਤਰੀ ਮੀਟਿੰਗ ਕੀਤੀ ਗਏ ਬਿਲਕੁਲ ਉਹ ਤੁਹਾਨੂੰ ਮਾਰਨਾ ਚਾਹਤ ਆ ਲੱਗ ਰਿਹਾ ਕਿ ਇਹ ਗ੍ਰਾਮ ਚੱਲ ਰਿਹਾ ਤੇ ਮੁੰਨ ਬੈ ਕੇ ਬਿਲਕੁਲ ਪਹਿਲੇ ਨੰਬਰ ਤੇ ਆ ਕੇ ਸੀ ਇਹ ਦੇਖੋ ਮੈਂ ਜੋ ਜੇ ਡੀਆਈਜੀ ਸਾਹਿਬ ਨੇ ਕਿਹਾ ਬਿਲਕੁਲ ਠੀਕ ਹੋਏਗਾ ਕਿਉਂਕਿ ਤੁਹਾਡੇ ਜਿੰਨੇ ਵੀ ਇੱਥੇ ਕੋਈ ਇਲੈਗਲ ਡਾਇਰੈਕਸ਼ਨ ਸੈਂਟਰ ਸੀ ਉਹ ਵੀ ਉਹਨਾਂ ਨੇ ਫੜੇ ਆ ਸੀਜ਼ਰਸ ਹੋਈਆਂ ਬਾਕੀ ਐਸਐਸਪੀ ਸਰ ਮੈਡਮ ਬੈਠੇ ਆ ਬਿਲਕੁਲ ਠੀਕ ਹੋਏਗਾ ਜੀ ਜੇ ਉਹਨਾਂ ਨੇ ਗੱਲ ਕਹੀ ਹੈ ਤੇ ਇਹ ਮਤਲਬ ਐਕਚੁਅਲੀ ਇਟਸ ਰਿਲੇਟਡ ਟੂ ਦਾ ਪੁਲਿਸ ਕਾਰਪਸ ਜਿਹੜਾ ਉਹ 30000 ਕੋਲ ਵੀ ਕਾਰਵਾਈ ਹੋਈ ਹੈ ਕਰੀਬ 5 ਦਿਨ ਤੇ ਕਰੀਬ ਜਿੰਨੇ ਸੀ ਲੋਕ ਜੀ ਦੁੱਧੇ ਦਿਲੇ ਮੈਂ ਕਿ ਨਹੀਂ ਹੋ 파ਰੇ ਨਹੀਂ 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 ਹੋਇਆ ਤੁਹਾਨੂੰ ਤੁਹਾਡੀ ਨੌਲੇਜ ਹੋਗਾ ਹੋਇਆ ਜੀ ਇਹ ਮਤਲਬ ਮੈਂ ਫਤਿਹਗੜ੍ਹ ਸਾਹਿਬ ਜਿਹਾ ਕਿ ਉੱਥੇ ਵੀ ਹੋਇਆ ਸਾਰੇ ਜ਼ਿਲ੍ਹੇ ਚ ਹੋ ਰਿਹਾ ਏ ਇਹਦੇ ਚ ਮੈਂ ਤੁਹਾਨੂੰ ਦੱਸਦਾ ਇਹਦੇ ਚ ਇਸ਼ੂ ਹੈਗਾ ਵੀ ਆਪਣੇ ਪੰਜਾਬ ਦੇ ਵਿੱਚ ਨਾ ਐਨਆਰਆਈਜ਼ ਬਹੁਤ ਆ ਕਈ ਵਾਰੀ ਫੈਮਿਲੀ ਨੂੰ ਮਤਲਬ ਆਸਟ੍ਰੇਲੀਆ ਦਾ ਕੈਨੇਡਾ ਦਾ ਮਤਲਬ ਫੈਮਿਲੀ ਵੀਜ਼ਾ ਮਿਲ ਜਾਂਦਾ ਤੇ ਜਿਹੜਾ ਉਸ ਪਰਿਵਾਰ ਦਾ ਮੈਂਬਰ ਕਿਸੇ ਦਾ ਬੱਚਾ ਹੁੰਦਾ ਕਿਸੇ ਦਾ ਬਜ਼ੁਰਗ ਉਹਦਾ ਨਸ਼ਾ ਕਰਦਾ ਹੁੰਦਾ ਉਹ ਫਿਰ ਇਹਨਾਂ ਸੈਂਟਰਾਂ ਚ ਉਹਨੂੰ ਜਮਾ ਕਰਾ ਜਾਂਦੇ ਤੇ ਬਾਹਰੋਂ ਪੈਸੇ ਭੇਜੀ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਵੀ ਕੋਸ਼ਿਸ਼ ਕਰ ਰਹੇ ਆ ਕਿ ਉਹਨਾਂ ਨੂੰ ਵੀ ਉਸ ਤੋਂ ਬਾਹਰ ਕੱਢ ਕੇ ਲੈ ਕੇ ਜਾਵੇ ਕਿਉਂਕਿ ਉੱਥੇ ਦੀਆਂ ਕੰਡੀਸ਼ਨਸ ਵਧੀਆ ਨਹੀਂ ਆ ਉਹ ਅਨਥੋਰਾਈਜ਼ ਸੀਗੇ ਕੋਈ ਕਈ ਮਤਲਬ ਜਿਹੜਾ ਹੈਗਾ ਉਹ ਡਿਫਰੈਂਟ ਨਾਮ ਬਦਲ ਕੇ ਚਲਾਉਂਦੇ ਸੀ ਉਹਨਾਂ ਨੂੰ ਹੁਣ ਜਿਹੜਾ ਸਰਕਾਰ ਦਾ ਪੂਰਾ ਫੋਕਸ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਹਦੇ ਚ ਸਰਕਾਰ ਦੇ ਕੋਲੇ ਨੀਤੀ ਵੀ ਆ ਸਰਕਾਰ ਦੀ ਨੀਤ ਵੀ ਆ ਇਹਨੂੰ ਕੰਟਰੋਲ ਕਰਨ ਦੀ ਸਟ੍ਰੈਟਜੀ ਵੀ ਆ ਜੇ ਨiyet ਤੇ ਨੀਤੀ ਠੀਕ ਹੋਵੇ ਠੀਕ ਆ ਅਰਵਿੰਦ ਕੇਜਰੀਵਾਲ ਜੀ ਨੇ ਗਰੰਟੀ ਦਿੱਤੀ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤੇ ਉਹਨਾਂ ਦੀ ਸਾਰੇ ਜਿਹੜੀ ਟੀਮ ਹੈ ਅਰਵਿੰਦ ਭਗਵੰਤ ਮਾਨ ਜੀ ਦੀ ਸਾਰੀ ਟੀਮ ਅਸੀਂ ਉਹਨਾਂ ਦੀ ਟੀਮ ਆ ਸਾਰੇ ਚਾਹੇ ਐਮਐਲਏ ਸਾਹਿਬ ਹੈ ਡੀਸੀ ਹੈ ਐਸਐਸਪੀ ਹੈ ਬਾਕੀ ਸਾਰੇ ਬੰਦੇ ਆ ਅਸੀਂ ਉਹਨਾਂ ਦੀ ਟੀਮ ਆ ਜਦੋਂ ਇੱਕ ਵਾਰੀ ਮਤਲਬ ਤੁਸੀਂ ਡਿਸਾਈਡ ਕਰ ਲਿਆ ਸਟੇਟ ਗਵਰਨਮੈਂਟ ਡਿਸਾਈਡ ਕਰ ਲਿਆ ਕਿ ਅਸੀਂ ਪੰਜਾਬ 'ਚ ਨਸ਼ੇ ਨਹੀਂ ਰਹਿਣ ਦੇਣੇ ਤਿਆਰੀਆ ਕਰ ਲਿਆ ਪਹਿਲਾਂ ਜਿਹੜੀਆਂ ਸਰਕਾਰਾਂ ਸੀ ਕਿਤੇ ਸਰਕਾਰਾਂ ਦੀ ਮਿਹਰਬਾਨੀ ਦੇ ਨਾਲ ਹੀ ਗੋਰਖਦੰਦਾ ਚੱਲਦਾ ਸੀ ਇਹ ਸਿਆਸੀ ਪੋਸ਼ਟਪ੍ਰਾਈਸ ਤੋਂ ਬਗੈਰ ਤਾਂ ਦਾ ਇਸ ਥੇ ਨਹੀਂ ਚੱਲ ਸਕਦਾ ਕੋણો ਸਿਆਸੀ ਪੋਸ਼ਟਪ੍ਰਾਈਸ ਨਹੀਂ ਹੈ ਇੱਕ ਕਹਿੰਦੇ ਹੁੰਦੇ ਆ ਜੀ ਪੱਕੀ ਬਦਲਾਂ ਦੀ ਛਾਂ ਕੋਈ ਨਾ ਹੁਣ ਬਚੀ ਪੰਜਾਬ ਚ ਨਸ਼ਾ ਵੇਚਣ ਵਾਲਿਆਂ ਦੀ ਮਾਂ ਕੋਈ ਨਾ ਮੈਂ ਬਦਲਾਂ ਦੀ ਗੱਲ ਜੇ ਅਸੀਂ ਕਿਤੇ ਮਿਸਕੋਟ ਨਾ ਕਰ ਜਾਈਏ ਉਹਨਾਂ ਦੇ ਵਿੱਚ ਗੱਲ ਇਹ ਆਈਏ ਕਿ ਆਪਸੀ ਤਾਲਮੇਲ ਦੀ ਕਦੇ ਬਹੁਤ ਨਹੀਂ ਕਿ ਪਿਛਲੇ ਬਾੜਾ ਕੰਢ ਦੇ ਵਿੱਚ ਚੱਕਲੇਣ ਪੜਦੇ ਤੁਨਾ ਪੰਡਾ ਜਿਹੜਾ ਸਿੱਖਰ ਸਾਹਿਬ ਦੇ ਸਿੱਧ ਭਾਗ ਦੇ ਜਿਹੜੇ ਆਪਸੀ ਤਾਲਮੇਲ ਦੇ ਵਿੱਚ ਤੁਸੀਂ ਨਰਸਰ ਕਹਿੰਦੇ ਆ ਕਿ ਅਸੀਂ ਤਾਂ ਸਿਰਫ ਲਾਈਨ ਸਾਡੇ ਸਾਡੀ ਡਿਊਟੀ ਨੇ ਸਾਡੀ ਡਿਊਟੀ ਕਿੰਨੀ ਹੈ ਉੱਥੇ ਟਾਈਮ ਬਹੁਤ ਖਰਾਬ ਹੁੰਦਾ 2-3 ਘੰਟੇ ਲੱਗ ਜਾਂਦੇ ਬਾੜੇ ਵਿੱਚ ਪਏ ਹੋਇਆ ਕਿ ਪਹਿਲਾਂ ਇੱਥੇ ਸੀਲ ਕਰਦੇ ਗਏ ਸੀ ਉਹਨਾਂ ਕੋਲੇ ਲਾਕ ਸੀ ਉਹਨਾਂ ਕੋਲੇ ਕਪੜਾ ਕਿਥੋਂ 2 ਘੰਟੇ ਤੋਂ ਉਹਨਾਂ ਕੋਲੇ ਲਾਕ ਤੇ ਕਪੜਾ ਲਿਆਉਣ ਤੇ ਲੱਗਿਆ ਰਿਹਾ ਫਿਰ ਉਸ ਤੋਂ ਬਾਅਦ ਜਦੋਂ ਕੀ ਕਰ ਨਹੀਂ ਬਣੀ ਤਾਂ ਸ਼ਹਿਰ ਨੇ ਇਸ ਤਰ੍ਹਾਂ ਕਿੰਨੀ ਬਸੇ ਸੀ ਨਿਕਲਦੇ ਫਿਰ ਨਾਥ ਸੁਦਾਰ ਤੋਂ ਆਪਣੇ ਵਿੱਚ ਹੋਰ ਲਾਈ ਉਹਨੇ ਹੀ ਲਾਕ ਜਿਉ ਬਣਾ ਕੇ ਉਹਨੇ ਇਹ ਕਰਕੇ ਸਭ ਨੂੰ ਪੁੱਟਾ ਜਾਂ ਕਰਦੇ ਉਹ ਆਪਸੀ ਕਾਰਜ ਲਈ ਕਮਿਟੀ ਜਾਂ ਸਮਾਜਤਾ ਪੁਲਿਸ ਡਿਪਾਰਟਮੈਂਟ ਦਾ ਵੀ ਸਿੱਧੂ ਸਿਆਣਾ ਤੋਂ ਚੇੜ੍ਹ ਕਰਦੇ ਨੇ ਕਿ ਸੁਣਾਣਾ ਸਰ ਉਹਦੇ ਅਸੀਂ ਹੁਣ ਇੱਕ ਤੁਹਾਡੇ ਨਾ ਲੰਬੇ ਸਵਾਲ ਦਾ ਛੋਟਾ ਜਿਹਾ ਜਵਾਬ ਇਹ ਹੈ ਕਿ ਜਦੋਂ ਤੁਸੀਂ ਇਹ ਕਰਦੇ ਹੋ ਨੇ ਵੀ ਆ ਕੰਮ ਕਰਨਾ ਆਪਾਂ ਉਹਦੇ 'ਚ ਨਾ ਛੋਟੇ ਛੋਟੇ ਜਿਹੇ ਦਿੱਕਤਾਂ ਆਉਂਦੀਆਂ ਹਨਾ ਜੀ ਸੁਣੋ ਸੁਣੋ ਮੇਰੇ ਮੈਂ ਤੁਹਾਡਾ ਮੈਂ ਥੋੜਾ ਮੈਂ ਸਾਰਾ ਸਵਾਲ ਸੁਣਾ ਮੇਰੇ ਤੇ ਸੁਣ ਲਓ ਦੀਜ਼ ਆਰ ਕਲਟੀਜ਼ਿੰਗ ਟ੍ਰੈਵਲਸ ਅਸੀਂ ਇਹਨਾਂ ਨੂੰ ਓਵਰਕਮ ਕਰ ਜਾਾਂਗੇ ਮੇਰਾ ਇਤਿਹਾਣ ਦਾ ਮਕਸਦ ਹੈ ਵੀ ਸਾਰੇ ਡਿਪਾਰਟਮੈਂਟਸ ਦੇ ਕੋਆਰਡੀਨੇਸ਼ਨ ਕਰਕੇ ਅੱਗੇ ਤੋਂ ਇਹ ਨਹੀਂ ਆਏਗੀ ਇਹ ਮੈਂ ਸਾਰਾ ਕੁਝ ਹੌਟ ਆਊਟ ਕਰਕੇ ਇੱਥੇ ਆਇਆ ਸੀ ਬੇਟਾ ਸਭ ਸੌਟਡ ਆਊਟ ਹੈ